ਇਹ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸਵੇਰ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਸੁੰਦਰ ਸਮੇਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਰਾਤ ਤੋਂ ਪਰਮੇਸ਼ਰ ਨੇ ਸਾਨੂੰ ਸੰਭਾਲ ਕੇ ਰੱਖਿਆ। ਸਾਵਾਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਕਲੀਸਿਆ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਤੁਸੀਂ ਦਇਆਵਾਨ ਪਰਮੇਸ਼ਰ ਜੀ ਪਿਤਾ, ਤੇਰੀ ਦਇਆ, ਤੇਰਾ ਫਜ਼ਲ ਕਾਫੀ ਹੈ। ਮੇਰੇ ਮਹਾਨ ਪਰਮੇਸ਼ਰ, ਤੇਰੇ ਵਚਨ 'ਚ ਲਿਖਿਆ, ਨਾ ਡਰੋ, ਨਾ ਘਬਰਾਓ, ਮੈਂ ਤੁਹਾਡੇ ਅੰਗ ਸੰਗ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਸਾਡੇ ਅੰਗ ਸੰਗ ਜੀ ਖੁਦਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਅਸੀਂ ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਪਿਤਾ ਪਰਮੇਸ਼ਰ, ਤੁਹਾਡੇ ਵਚਨ 'ਚ ਲਿਖਿਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਚ ਇਕੱਠੇ ਨੇ, ਉੱਥੇ ਮੈਂ ਹਾਜ਼ਰ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਵਿਸ਼ਵਾਸ ਕਰਦੇ ਹਾਂ ਤੁਸੀਂ ਹਾਜ਼ਰ ਜੇ ਮੇਰੇ ਮਹਾਨ ਪਰਮੇਸ਼ਰ। ਜੋ ਅੱਜ ਵਚਨ ਸੁਣਾਇਆ ਜਾਏਗਾ, ਪ੍ਰਾਰਥਨਾ ਹੋਏਗੀ ਖੁਦਾ, ਉਹਨਾਂ ਦੇ ਰਾਹੀਂ ਤੁਸੀਂ ਟੱਚ ਕਰੋਗੇ, ਇਹਨਾਂ ਨੂੰ ਵੱਡੀਆਂ ਬਰਕਤਾਂ ਬਲੈਸ ਕਰੋਗੇ ਖੁਦਾ। ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡੀ ਤਾਰੀਫ ਕਰਦੇ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਗਿਣਤੀ 6 ਬਾਬ ਉਹਦਾ 22 ਤੋਂ ਲੈ ਕੇ 27 ਤੱਕ ਵਚਨ। ਹਾਲੇਲੂਇਆ। ਫਿਰ ਯਹੋਵਾ ਨੇ ਮੂਸਾ ਨੂੰ ਬੋਲਿਆ, ਹਾਰੂਨ ਅਤੇ ਉਹਦੇ ਪੁੱਤਰ ਨੂੰ ਬੋਲਿਆ ਕਿ ਤੁਸੀਂ ਕੀ ਇਸਰਾਏਲ ਨੂੰ ਅਸੀਸ ਦੇ ਕੇ ਆਖਿਆ, ਯਹੋਵਾ ਤੈਨੂੰ ਬਰਕਤ ਦੇਵੇ ਅਤੇ ਤੇਰੀ ਰਾਖੀ ਕਰੇਗਾ। ਹਾਲੇਲੂਇਆ। ਦੇਖੋ ਪਰਮੇਸ਼ਰ ਦੇ ਵਚਨ 'ਚ ਕੀ ਲਿਖਿਆ, ਯਹੋਵਾ ਤੈਨੂੰ ਬਰਕਤ ਦੇਵੇਗਾ। ਕਲੀਸਿਆ, ਅੱਜ ਪਰਮੇਸ਼ਰ ਤੁਹਾਨੂੰ ਬਰਕਤ ਦੇਵੇਗਾ, ਤੁਹਾਡੇ ਮਾਰਗ ਸਿੱਧ ਕਰੇਗਾ, ਤੁਹਾਡੇ ਜੋਬਾਂ ਨਾਲ ਬਲੈਸ ਕਰੇਗਾ, ਤੁਹਾਡੇ ਗਰੀਬੀ ਵਾਲੇ ਬੰਧਨ ਯੀਸ਼ੂ ਦੇ ਨਾਂ ਤੇ ਟੁੱਟਣਗੇ। ਅੱਜ ਦਾ ਵਚਨ ਕਲੀਸਿਆ ਤੁਹਾਡੇ ਜੀਵਨ ਦੇ ਵਿੱਚ ਅਦਭੁਤ ਰੀਤੀ ਨਾਲ ਕੰਮ ਕਰੇਗਾ, ਕਿਉਂਕਿ ਪਰਮੇਸ਼ਰ ਨੇ ਤੁਹਾਨੂੰ ਵਚਨ ਦੇ ਰਾਹੀਂ ਕਿਹਾ ਵੀ ਮੈਂ ਤੁਹਾਨੂੰ ਬਰਕਤ ਦੇਵਾਂਗਾ। ਯਹੋਵਾ ਤੁਹਾਨੂੰ ਬਰਕਤ ਦੇਣ ਜਾ ਰਿਹਾ ਹੈ। ਕਲੀਸਿਆ, ਯਹੋਵਾ ਤੁਹਾਨੂੰ ਬਰਕਤ ਦੇਣ ਜਾ ਰਿਹਾ ਹੈ, ਕਿਉਂਕਿ ਪਰਮੇਸ਼ਰ ਦੇ ਵਚਨ 'ਚ ਲਿਖਿਆ ਹੈ ਖੁਦਾ ਤੁਹਾਡੇ ਮਾਰਗ ਸਿੱਧ ਹੋਣ ਜਾ ਰਹੇ ਨੇ, ਤੁਹਾਡੇ ਮਾਰਗ ਸਿੱਧ ਹੋਣ ਜਾ ਰਹੇ ਨੇ, ਤੁਹਾਡੇ ਬਾਹਰ ਦੇ ਵੀਜ਼ੇ ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਲੱਗਣ ਜਾ ਰਹੇ ਨੇ। ਤੁਸੀਂ ਬਲੈਸ ਜੇ, ਤੁਸੀਂ ਬਲੈਸ ਜੇ ਯਿਸੂ ਦੇ ਨਾਮ ਦੇ ਵਿੱਚ। ਮੈਂ ਪਿਤਾ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਜੋ ਪਿਤਾ ਪਰਮੇਸ਼ਰ ਇਹਨਾਂ ਨੂੰ ਵਚਨ ਦਿੱਤਾ ਖੁਦਾ, ਤੁਸੀਂ ਇਹਨਾਂ ਨੂੰ ਬਰਕਤ ਦਿੱਤੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅਸੀਂ ਅਗਲਾ ਵਚਨ ਦੇਖਾਂਗੇ। ਯਹੋਵਾ ਆਪਣੇ ਮੁਖੜੇ ਨੂੰ ਤੁਹਾਡੇ ਉੱਤੇ ਚਮਕਾਵੇਗਾ ਅਤੇ ਤੇਰੇ ਉੱਤੇ ਦਇਆ ਕਰੇਗਾ। ਹਾਲੇਲੂਇਆ। ਯਹੋਵਾ ਤੇਰੇ ਉੱਤੇ, ਜੋ ਵਚਨ ਸੁਣ ਰਿਹਾ, ਜੋ ਕਹਿ ਰਿਹਾ ਵੀ ਹਾਂ ਵਚਨ ਮੇਰੇ ਲਈ ਹੈ, ਯਹੋਵਾ ਮੇਰੇ ਨਾਲ ਗੱਲ ਕਰ ਰਿਹਾ, ਤੇ ਯਹੋਵਾ ਆਪਣਾ ਮੁਖੜਾ ਤੁਹਾਡੇ ਉੱਤੇ ਚਮਕਾਉਣ ਜਾ ਰਿਹਾ।
ਤੁਸੀਂ ਯਿਸੂ ਦੇ ਨਾਮ 'ਚ ਬਲੈਸ ਹੋਵੋਗੇ। ਤੁਹਾਨੂੰ ਕਿਸੇ ਚੀਜ਼ ਦੀ ਕਮੀ ਘਟੀ ਨਹੀਂ ਹੋਏਗੀ ਕਲੀਸਿਆ, ਕਿਉਂਕਿ ਪਰਮੇਸ਼ਰ ਤੁਹਾਡੇ ਨਾਲ ਗੱਲ ਕਰ ਰਿਹਾ ਵਚਨ ਦੇ ਰਾਹੀਂ। ਯਹੋਵਾ ਤੁਹਾਨੂੰ ਬਰਕਤ ਆਸ਼ੀਸ਼ ਦੇ ਚੁੱਕਿਆ ਹੈ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਘਟੀ ਨਹੀਂ ਹੋਏਗੀ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਦਇਆਵਾਨ ਪਰਮੇਸ਼ਰ ਹੈ। ਅਸੀਂ ਵਚਨ 'ਚ ਵੇਖਾਂਗੇ 26 'ਚ, ਯਹੋਵਾ ਆਪਣੇ ਮੁਖੜੇ ਨੂੰ ਤੇਰੇ ਵੱਲ ਫੇਰ ਅਤੇ ਤੇਰੀ ਸ਼ਾਂਤੀ ਦੇਵੇਗਾ। ਤੈਨੂੰ ਸ਼ਾਂਤੀ ਦੇਵੇਗਾ ਪਰਮੇਸ਼ਰ, ਕਿਉਂਕਿ ਜੋ ਕਹਿ ਰਿਹਾ ਮੈਨੂੰ ਬਹੁਤ ਦੁੱਖ ਹੈ, ਬਹੁਤ ਮੈਨੂੰ ਸ਼ਾਂਤੀ ਨਹੀਂ, ਅੱਜ ਉਹ ਰਿਸੀਵ ਕਰੇ। ਪਰਮੇਸ਼ਰ ਦਾ ਆਤਮਾ ਤੈਨੂੰ ਸ਼ਾਂਤੀ ਦੇਣ ਜਾ ਰਿਹਾ ਹੈ, ਤੇਰੇ ਮਾਰਗਾਂ ਨੂੰ ਸਿੱਧ ਕਰਨ ਜਾ ਰਿਹਾ ਹੈ, ਤੈਨੂੰ ਬਰਕਤ ਦੇ ਚੁੱਕਿਆ ਹੈ। ਤੂੰ ਬਲੈਸ ਹੋ ਚੁੱਕਿਆ ਹੈ, ਬਲੈਸ ਹੋ ਚੁੱਕੀ ਹੈ, ਕਿਉਂਕਿ ਪਰਮੇਸ਼ਰ ਤੁਹਾਡੇ ਨਾਲ ਗੱਲ ਕਰ ਰਿਹਾ। ਕਲੀਸਿਆ, ਤੁਸੀਂ ਬਲੈਸ ਜੇ। ਤੁਸੀਂ ਆਪਣੇ ਮਾਰਗਾਂ ਨੂੰ ਯਹੋਵਾ ਅੱਗੇ ਜਾਓ, ਘੁਟਨੇ ਟੇਕੋ, ਪ੍ਰਾਰਥਨਾ ਕਰੋ, ਪਰਮੇਸ਼ਰ ਤੁਹਾਨੂੰ ਬਰਕਤ ਆਸ਼ੀਸ਼ ਦੇ ਚੁੱਕਿਆ ਹੈ। ਕਿਉਂਕਿ ਕਲੀਸਿਆ, ਜਿੱਦਾਂ ਅਸੀਂ ਲੈਣ ਚ ਕਾਹਲੇ ਹਾਂ, ਯਹੋਵਾ ਸਾਨੂੰ ਦੇਣ ਚ ਕਾਹਲਾ ਹੈ। ਤੁਸੀਂ ਦੇਖੋ ਵੀ ਸਾਡਾ ਕਿੱਧਰੇ ਕੋਈ ਛੇਕ ਤੇ ਨਹੀਂ, ਸਾਡੇ ਕੋਲ ਕੋਈ ਪਾਪ ਤੇ ਨਹੀਂ ਹੋ ਰਿਹਾ। ਹਾਲੇਲੂਇਆ। ਜਦੋਂ ਤੁਸੀਂ ਦੇਖੋਗੇ, ਯਹੋਵਾ ਤੁਹਾਨੂੰ ਅਦਭੁਤ ਗਵਾਹੀਆਂ ਨਾਲ ਖੜਿਆ ਕਰੇਗਾ। ਤੁਸੀਂ ਬਲੈਸ ਹੋ ਚੁੱਕੇ ਯੀਸ਼ੂ ਦੇ ਨਾਮ ਦੇ ਵਿੱਚ, ਅਦਭੁਤ ਗਵਾਹੀਆਂ ਨਾਲ ਖੜੇ ਜੇ ਕਲੀਸਿਆ। ਅਸੀਂ 27 ਚ ਵੇਖਾਂਗੇ, ਇਉਂ ਉਹ ਮੇਰਾ ਨਾਮ ਇਸਰਾਈਲ ਉੱਤੇ ਰੱਖਣ ਅਤੇ ਮੈਂ ਉਹਨਾਂ ਨੂੰ ਬਰਕਤ ਦਿਆਵਾਂ। ਹਾਲੇਲੂਇਆ। ਯਹੋਵਾ ਤੁਹਾਨੂੰ ਬਰਕਤ ਦੇ ਚੁੱਕਿਆ ਕਲੀਸਿਆ। ਪਰਮੇਸ਼ਰ ਕਲੀਸਿਆ ਤੁਹਾਨੂੰ ਬਹੁਤ ਆਸ਼ੀਸ਼ ਬਰਕਤ ਦੇ ਚੁੱਕਿਆ, ਕਿਉਂਕਿ ਪਰਮੇਸ਼ਰ ਤੁਹਾਡੇ ਨਾਲ ਪਿਆਰ ਕਰਦਾ ਹੈ। ਕਲੀਸਿਆ, ਪਰਮੇਸ਼ਰ ਤੁਹਾਡੇ ਤੇ ਦਇਆ ਕਰ ਚੁੱਕਿਆ, ਆਪਣਾ ਮੁਖੜਾ ਤੁਹਾਡੇ ਉੱਤੇ ਚਮਕਾ ਚੁੱਕਿਆ, ਕਿਉਂਕਿ ਪਰਮੇਸ਼ਰ ਸ਼ਾਂਤੀ ਦਾ ਰਾਜਕੁਮਾਰ ਹੈ, ਤੁਹਾਨੂੰ ਸ਼ਾਂਤੀ ਦੇ ਚੁੱਕਿਆ ਹੈ। ਤੁਸੀਂ ਜੋ ਗਰੀਬੀ ਦੇ ਬੰਧਨ ਹੈ, ਜੋ ਕਰਜ਼ੇ ਦੇ ਬੰਧਨ ਨੇ, ਉਹ ਤੁਹਾਡੇ ਉੱਤੋਂ ਟੁੱਟ ਚੁੱਕੇ ਨੇ। ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਜੇ। ਤੁਹਾਡੇ ਬੱਚੇ ਬਾਹਰ ਦੇ ਵੀਜ਼ਿਆਂ ਨਾਲ ਬਲੈਸ ਨੇ, ਬਾਹਰ ਦੀਆਂ ਜੋਬਾਂ ਨਾਲ ਬਲੈਸ ਨੇ। ਪਰਮੇਸ਼ਰ ਦੇ ਸਵਰਗੀ ਦੂਤ ਆ ਗਏ ਨੇ ਤੁਹਾਡੇ ਅੱਗੇ, ਜੋ ਤੁਹਾਡੇ ਮਾਰਗਾਂ ਨੂੰ ਤਿਆਰ ਕਰ ਰਹੇ ਨੇ। ਤੁਸੀਂ ਸੇਮ ਨਹੀਂ ਜੇ ਕਲੀਸਿਆ, ਤੁਸੀਂ ਸੇਮ ਨਹੀਂ ਜੇ। ਪਰਮੇਸ਼ਰ ਦਾ ਆਤਮਾ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਸੇਮ ਨਹੀਂ ਜੇ। ਪਰਮੇਸ਼ਰ ਤੁਹਾਨੂੰ ਛੂਹ ਰਿਹਾ ਕਲੀਸਿਆ, ਤੁਹਾਨੂੰ ਅਦਭੁਤ ਗਵਾਹੀਆਂ ਨਾਲ ਖੜਿਆ ਕਰ ਰਿਹਾ। ਤੁਸੀਂ ਗਵਾਹੀਆਂ ਨਾਲ ਖੜੇ ਜੇ ਕਲੀਸਿਆ, ਤੁਸੀਂ ਗਵਾਹੀਆਂ ਨਾਲ ਖੜੇ ਜੇ। ਤੁਸੀਂ ਪਰਮੇਸ਼ਰ ਦਾ ਧੰਨਵਾਦ ਕਰਨਾ ਏ, ਜੋ ਪਰਮੇਸ਼ਰ ਤੁਹਾਨੂੰ ਬਰਕਤ ਦੇਣ ਜਾ ਰਿਹਾ ਹੈ, ਜੋ ਤੁਹਾਡੇ ਮਾਰਗ ਸਿੱਧ ਕਰਨ ਜਾ ਰਿਹਾ ਹੈ। ਤੁਸੀਂ ਪਰਮੇਸ਼ਰ ਦਾ ਧੰਨਵਾਦ ਕਰਨਾ। ਮੈਂ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੀ ਹਾਂ ਜੋ ਤੁਸੀਂ ਮੇਰੇ ਮਾਰਗਾਂ ਨੂੰ ਸਿੱਧ ਕੀਤਾ, ਮੇਰੇ ਬੱਚਿਆਂ ਦੇ ਰਾਸਤਿਆਂ ਨੂੰ ਸਿੱਧ ਕੀਤਾ, ਮੈਨੂੰ ਜੋਬ ਨਾਲ ਬਲੈਸ ਕੀਤਾ, ਮੇਰੇ ਬੱਚਿਆਂ ਨੂੰ ਜੋਬ ਨਾਲ ਬਲੈਸ ਕੀਤਾ, ਮੇਰੇ ਪਤੀ ਨੂੰ ਜੋਬ ਨਾਲ ਬਲੈਸ ਕੀਤਾ।
ਜਦ ਮੇਰੇ ਭਰਾ ਨੂੰ ਜੋਬ ਨਾਲ ਬਲੈਸ ਕੀਤਾ ਤੁਸੀਂ ਯਿਸੂ ਮਸੀਹ ਦੇ ਨਾਮ 'ਚ, ਕਲੀਸਿਆ ਅਦਭੁਤ ਗਵਾਹੀਆਂ ਨਾਲ ਖੜੇ ਜੇ। ਤੁਹਾਡੀ ਜੋਬ ਦੇ ਮਾਰਗ ਖੁੱਲ ਚੁੱਕੇ ਨੇ। ਵਿਸ਼ਵਾਸ ਕਰੋ, ਪਰਮੇਸ਼ਰ ਦਾ ਆਤਮਾ ਤੁਹਾਨੂੰ ਦੇ ਚੁੱਕਿਆ ਹੈ, ਅਦਭੁਤ ਗਵਾਹੀਆਂ ਨਾਲ ਖੜਿਆ ਕਰ ਚੁੱਕਿਆ। ਆਮੀਨ। ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਅਸੀਂ ਵਿਸ਼ਵਾਸ ਕਰਦੇ ਤੁਸੀਂ ਇਹਨਾਂ ਨੂੰ ਬਰਕਤ ਆਸ਼ੀਸ਼ ਦੇ ਚੁੱਕੇ ਜੇ। ਇਹਨਾਂ ਦੀਆਂ ਕਮੀਆਂ ਘਟੀਆਂ ਪਿਤਾ ਪਰਮੇਸ਼ਰ ਆਊਟ ਕਰ ਚੁੱਕੇ। ਸ਼ੈਤਾਨੀ ਯੋਜਨਾ ਇਹਨਾਂ ਦੇ ਜੀਵਨ ਚੋਂ ਡਾਂਟਦੀ ਯੀਸ਼ੂ ਦੇ ਨਾਮ ਦੇ ਵਿੱਚ। ਮੇਰੇ ਮਹਾਨ ਪਰਮੇਸ਼ਰ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ ਪ੍ਰਭੂ, ਤੁਸੀਂ ਕਿਹਾ, ਨਾ ਡਰੋ, ਨਾ ਘਬਰਾਓ, ਮੈਂ ਸੈਨਾ ਦਾ ਯਹੋਵਾ ਰਾਫਾ, ਚੰਗਾ ਕਰਨ ਵਾਲਾ। ਪ੍ਰਭੂ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਤੁਸੀਂ ਇਹਨਾਂ ਦੇ ਬੰਧਨਾਂ ਨੂੰ ਤੋੜਿਆ ਖੁਦਾ, ਇਹਨਾਂ ਨੂੰ ਅਦਭੁਤ ਗਵਾਹੀਆਂ ਨਾਲ ਖੜਿਆ ਕੀਤਾ, ਇਹਨਾਂ ਦੇ ਰਾਸਤੇ ਨੂੰ ਓਪਨ ਕੀਤਾ ਪ੍ਰਭੂ ਜੀ। ਪ੍ਰਭੂ ਜੀ, ਤੁਸੀਂ ਦਇਆਵਾਨ ਪਰਮੇਸ਼ਰ ਜੀ ਪਿਤਾ, ਤੁਹਾਡੀ ਦਇਆ, ਤੁਹਾਡਾ ਫਜ਼ਲ ਕਾਫੀ ਹੈ। ਮੇਰੇ ਮਹਾਨ ਪਰਮੇਸ਼ਰ ਖੁਦਾ, ਅਸੀਂ ਆਪਣੇ ਹੱਥਾਂ ਨੂੰ ਉਠਾ ਕੇ, ਸਿਰ ਨੂੰ ਝੁਕਾ ਕੇ ਖੁਦਾ, ਮੈਂ ਸਭ ਦੇ ਲਈ ਆਸ਼ੀਸ਼ ਬਰਕਤ ਮੰਗਦੀ ਹਾਂ ਖੁਦਾ। ਇਹਨਾਂ ਨੂੰ ਪਿਤਾ ਵਚਨਾਂ ਦੇ ਰਾਹੀਂ ਖੁਦਾ ਤੁਸੀਂ ਇਹਨਾਂ ਨੂੰ ਬਰਕਤ ਆਸ਼ੀਸ਼ ਦੇ ਚੁੱਕੇ ਜੀ। ਇਹਨਾਂ ਦੇ ਮਾਰਗ ਨੂੰ ਸਿੱਧ ਕੀਤਾ ਹੈ। ਜੋਬ ਨਾਲ ਬਲੈਸ ਯੀਸ਼ੂ ਦੇ ਨਾਮ ਦੇ ਵਿੱਚ। ਕਲੀਸਿਆ, ਤੁਸੀਂ ਜੋਬ ਨਾਲ ਬਲੈਸ ਜੇ। ਹਰ ਇੱਕ ਬੰਧਨ ਜੋ ਲੋਨ ਤੁਹਾਡੇ ਕਾਫੀ ਚਿਰ ਤੋਂ ਰੁਕੇ ਹੋਏ ਨੇ, ਉਹ ਯੀਸ਼ੂ ਦੇ ਨਾਮ ਦੇ ਵਿੱਚ ਉਹਨਾਂ ਦਾ ਹੱਲ ਹੋਣ ਜਾ ਰਿਹਾ ਹੈ। ਉਹਨਾਂ ਦਾ ਹੱਲ ਹੋਣ ਜਾ ਰਿਹਾ ਹੈ। ਕਰਜ਼ਿਆਂ ਦਾ ਹੱਲ ਹੋਣ ਜਾ ਰਿਹਾ ਯੀਸ਼ੂ ਦੇ ਨਾਮ ਦੇ ਵਿੱਚ। ਤੁਹਾਡੇ ਜੋ ਘਰ ਨਹੀਂ ਬਣ ਰਹੇ, ਯੀਸ਼ੂ ਦਾ ਆਤਮਾ ਉਹ ਤੁਹਾਡੇ ਘਰਾਂ ਨੂੰ ਬਣਾਉਣ ਜਾ ਰਿਹਾ। ਜਿਨ੍ਹਾਂ ਕੋਲ ਕਾਫੀ ਚਿਰ ਤੋਂ ਜ਼ਮੀਨਾਂ ਨਹੀਂ ਲਈ ਜਾ ਰਹੀਆਂ, ਯੀਸ਼ੂ ਦਾ ਆਤਮਾ ਅਦਭੁਤ ਗਵਾਹੀਆਂ ਨਾਲ ਖੜੇ ਕਰਨ ਜਾ ਰਿਹਾ ਤੁਹਾਨੂੰ। ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਯਿਸੂ ਮਸੀਹ ਦੇ ਨਾਮ ਦੇ ਵਿੱਚ। Thank you Jesus, hallelujah. ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਇਹਨਾਂ ਨੂੰ ਬਰਕਤ ਆਸ਼ੀਸ਼ ਦੇਣ ਲਈ, ਇਹਨਾਂ ਦੇ ਰਾਸਤੇ ਨੂੰ ਓਪਨ ਕਰਨ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਜੋ ਪਿਤਾ ਪਰਮੇਸ਼ਰ ਅੱਜ ਦਾ ਵਚਨ ਸੁਣਨ ਖੁਦਾ, ਮੇਰੇ ਮਹਾਨ ਪਰਮੇਸ਼ਰ ਸੁਣਾਉਣ ਜੋਗੇ ਬਣ ਜਾਣ ਖੁਦਾ। ਜੋ ਅੱਜ ਦਾ ਵਚਨ ਮੇਰੇ ਪਿਆਰੇ ਪ੍ਰਭੂ ਜੀ, ਇਹ ਬਰਕਤ ਦਾ ਕਾਰਨ ਇਹਨਾਂ ਦੇ ਜੀਵਨ 'ਚ ਬਣ ਚੁੱਕਿਆ ਖੁਦਾ। ਜੋ ਅੱਜ ਦਾ ਵਚਨ ਖੁਦਾ ਤੁਸੀਂ ਦਿੱਤਾ ਹੈ ਖੁਦਾ, ਆਸ਼ੀਸ਼ ਬਰਕਤ ਨੂੰ ਗ੍ਰਹਿਣ ਕਰਨਗੇ ਖੁਦਾ। ਮੇਰੇ ਮਹਾਨ ਪਰਮੇਸ਼ਰ ਖੁਦ ਸੁਣਨਗੇ ਖੁਦਾ, ਸੁਣਾਉਣ ਵਾਲੇ ਵੀ ਬਣਨਗੇ। ਮੇਰੇ ਮਹਾਨ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਜੋ ਪਿਤਾ ਪਰਮੇਸ਼ਰ ਇਹ ਵਚਨ ਨੂੰ ਸੁਣਨ ਤੇ ਅੱਗੇ ਤੱਕ ਭੇਜਣ ਖੁਦਾ, ਇਹ ਵੀਡੀਓ ਨੂੰ ਸ਼ੇਅਰ ਕਰਨ ਖੁਦਾ, ਇਹਨਾਂ ਦੇ ਰਾਸਤੇ ਨੂੰ ਓਪਨ ਕਰਿਓ ਮੇਰੇ ਮਹਾਨ ਪਿਤਾ। ਇਹਨਾਂ ਨੂੰ ਪਿਤਾ ਪਰਮੇਸ਼ਰ ਕਿਸੇ ਚੀਜ਼ ਦੀ ਕਮੀ ਘਟੀ ਨਾ ਹੋਵੇ ਖੁਦਾ। ਇਹਨਾਂ ਤੇ ਦਇਆ ਕਰਿਓ, ਰਹਿਮਤ ਕਰਿਓ। ਇਹਨਾਂ ਦੇ ਪਿਤਾ ਪਰਮੇਸ਼ਰ ਸਭ ਨੂੰ ਪਿਤਾ ਮੈਂ ਤੁਹਾਡੇ ਲਹੂ ਦੇ ਪਾੜੇ ਦੇ ਵਿੱਚ ਕਵਰ ਕਰਦੀ ਹਾਂ। ਸ਼ੈਤਾਨੀ ਯੋਜਨਾ ਮੈਂ ਜੀਵਨ ਚੋਂ ਡਾਂਟਦੀ ਹਾਂ, ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਆਮੀਨ। God bless you all.